ਜਿੱਤ ਰਿਹਾ ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਸ਼ੇਰ ਸਿੰਘ ਘੁਬਾਇਆ ਜੀ ਨੂੰ ਟਿਕਟ ਮਿਲ ਗਈ ਹੈ, ਅੱਜ ਉਹਨਾਂ ਨੇ ਆਪਣਾ ਨੋਮੀਨੇਸ਼ਨ ਫਾਈਲ ਕਰਤਾ ਹੈ। ਮੈਨੂੰ ਲੱਗਦਾ ਪੰਜਾਬ 'ਚੋਂ ਸਭ ਤੋਂ ਰਿਕਾਰਡ ਵੋਟਾਂ ਤੋਂ ਸ਼ੇਰ ਸਿੰਘ ਘੁਬਾਇਆ ਜੀ ਕਾਂਗਰਸ ਪਾਰਟੀ ਵੱਲੋਂ ਫਿਰੋਜ਼ਪੁਰ ਤੋਂ ਜਿੱਤਣਗੇ। ਸਾਰੇ ਇਲਾਕਿਆਂ 'ਚ ਉਹਨਾਂ ਨੂੰ ਬਰਾਬਰ ਸਮਰਥਨ ਮਿਲ ਰਿਹਾ ਹੈ। ਕਾਂਗਰਸ ਦੀ ਇੱਕ ਪੰਜਾਬ ਵਿੱਚ ਲਹਿਰ ਹੈ। ਭਾਜਪਾ ਪਾਰਟੀ ਜਿਹਨੇ ਕਿਸਾਨ ਮਾਰੂ ਪਾਰਟੀ ਹੈ, ਜਿਹਦੀ ਵਜ੍ਹਾ ਨਾਲ ਕਿਸਾਨਾਂ ਨੇ ਉਹਨਾਂ ਦਾ ਪਿਓਰ ਬਾਈਕਾਟ ਕਰਤਾ ਹੈ ਤੇ ਆਪ ਵਾਲਿਆਂ ਦਾ ਵੀ ਬਦਲਾਵ ਵੇਖ ਲਿਆ। ਇਹ ਬਦਲਾਵ ਨਹੀਂ, ਇਹ ਲੋਕਾਂ ਤੋਂ ਬਦਲਾ ਲੈ ਰਹੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜੋ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ, ਇਹ ਕਹਿੰਦੇ ਸੀ ਨਾ ਤੇਰਾਂ ਜ਼ੀਰੋ ਹੋਣੀ ਹੈ, ਜ਼ੀਰੋ ਤੇਰਾਂ ਹੋਏਗੀ। ਇਹ ਸੰਗਰੂਰ 'ਚ ਵੀ ਹਰਨਗੇ। ਕਿਤੇ ਹਵਾ ਨਹੀਂ ਇਹਨਾਂ ਦੀ ਆਪ ਵਾਲਿਆਂ ਦੀ, ਕਿਉਂਕਿ ਇਹਨਾਂ ਨੇ ਕੋਈ ਡਿਲੀਵਰੀ ਨਹੀਂ ਦਿੱਤੀ, ਕੋਈ ਆਪਣਾ ਵਾਅਦਾ ਨਹੀਂ ਪੂਰਾ ਕੀਤਾ। ਤੇ ਬੀਜੇਪੀ ਤਾਂ ਵੈਸੇ ਹੀ ਤੁਹਾਨੂੰ ਪਤਾ, ਅਕਾਲੀ ਦਲ ਤਾਂ ਆਪਦੇ ਸਰਵਾਈਵਲ ਦੀ ਲੜਾਈ ਲੜ ਰਿਹਾ ਕਿ ਸਾਡਾ ਉਹਦਾ ਤਾਂ ਬੀਜੇਪੀ ਨਾਲ ਤੀਜੇ ਚੌਥੇ ਦੀ ਲੜਾਈ ਹੈ, ਪਹਿਲੇ ਦੂਜੇ 'ਚ ਆਮ ਆਦਮੀ ਤੇ ਕਾਂਗਰਸ ਦੀ ਲੜਾਈ ਹੈ। ਅਕਾਲੀ ਦਲ ਤੇ ਬੀਜੇਪੀ ਤਾਂ ਨੀਅਰ ਡੀਅਰ ਵੀ ਹੈ। ਤੇ ਅਸੀਂ ਆਉਣ ਵਾਲੇ ਚਾਰ ਤਰੀਕ ਤੋਂ ਤੁਸੀਂ ਸਾਰਿਆਂ ਨੂੰ ਸਾਹਮਣੇ ਰਿਜ਼ਲਟ ਆ ਹੀ ਜਾਣਾ। ਮੀਡੀਆ ਵਾਲੇ ਮੇਰੇ ਵੀਰ ਬੜੇ ਸਮਝਦਾਰ, ਇਹਨਾਂ ਨੂੰ ਸਭ ਪਤਾ ਹੈ, ਇਹਨਾਂ ਨੇ ਸਭ ਜਗ੍ਹਾ ਘੁੰਮੇ ਹੁੰਦੇ, ਮਾਹੌਲ ਤੁਸੀਂ ਖੁਦ ਵੀ ਦੇਖ ਰਹੇ ਹੋ, ਕਿਉਂਕਿ ਕੈਂਡੀਡੇਟ ਕਾਂਗਰਸ ਦਾ ਬੜਾ ਸਿੰਪਲ ਤੇ ਮਿਲਣਸਾਰ ਹੈ। ਅਕਾਲੀ ਦਲ ਦਾ ਕੈਂਡੀਡੇਟ ਦੋ ਲੱਖ ਵੋਟ ਨਾਲ ਜਿੱਤ ਕੇ, ਜਿਹਨੇ ਪੰਜ ਸਾਲ ਸ਼ਕਲ ਨਹੀਂ ਦਿਖਾਈ, ਤੇ ਜਿਹੜਾ ਦੋ ਲੱਖ ਹਾਰਿਆ ਵਾਲਾ ਸੀ ਉਹ ਪੰਜ ਸਾਲ ਪਬਲਿਕ ਦੇ ਵਿੱਚ ਹੀ ਰਿਹਾ, ਤੇ ਪਬਲਿਕ ਨੂੰ ਪਤਾ ਹੈ ਕੌਣ ਕਿਹਦਾ ਤੇ ਕੌਣ ਕਿਹਦਾ ਨਹੀਂ। ਧੰਨਵਾਦ ਜੀ।
ਮੈਂ ਫਾਜ਼ਿਲਕਾ ਚੌਵੀ ਚੈਨਲ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ, ਮੌਕਾ ਦਿੱਤਾ। ਤੇ ਮੈਂ ਤਾਂ ਹੋਰ ਕੁਝ ਨਹੀਂ ਕਹਾਂਗਾ, ਮੈਂ ਤਾਂ ਇੰਨਾ ਹੀ ਕੁਛ ਹੀ ਕਹਾਂਗਾ ਕਿ ਪੰਜਾਬ ਵਿੱਚ ਕਾਂਗਰਸ ਦੀ ਲਹਿਰ ਹੈ ਤੇ ਕਾਂਗਰਸੀ ਮਤਲਬ ਸਭ ਤੋਂ ਜ਼ਿਆਦਾ ਸੀਟਾਂ ਲੈ ਕੇ ਵੱਡੀ ਪਾਰਟੀ ਬਣੇਗੀ। ਔਰ ਇੰਡੀਆ ਦੇ ਵਿੱਚ ਇੰਡੀਆ ਅਲਾਇੰਸ, ਅੱਜ ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਰ ਕਹਿ ਰਿਹਾ, ਤਿੰਨ ਸੌ ਬੱਤੀ ਸੀਟਾਂ, ਮੇਰੀ ਗੱਲ ਨੋਟ ਕਰ ਲਿਆ ਜੀ, ਜਿਸ ਦਿਨ ਚਾਰ ਜੂਨ ਨੂੰ ਰਿਜ਼ਲਟ ਆਏਗਾ ਤੁਸੀਂ ਮੈਨੂੰ ਯਾਦ ਕਰੋਗੇ। ਤਿੰਨ ਸੌ ਬੱਤੀ ਸੀਟਾਂ ਲੈ ਕੇ ਕਾਂਗਰਸ ਮਤਲਬ ਇੰਡੀਆ ਗਠਬੰਧਨ ਸਰਕਾਰ ਬਣਾਏਗਾ। ਮੈਂ ਇੰਨਾ ਕੁਛ ਕਹਿੰਦਾ ਆ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮੋਹਨ ਮੋਮੀ, ਮੈਂ ਓਬੀਸੀ ਸੈੱਲ ਦਾ ਵਾਈਸ ਚੇਅਰਮੈਨ ਡਿਸਟ੍ਰਿਕਟ ਫਾਜ਼ਿਲਕਾ, ਖੂਈਆਂ ਸਰਵਰ ਮੇਰਾ ਪਿੰਡ ਹੈ ਜੀ। ਤੇ ਮੈਂ ਦਾਅਵੇ ਨਾਲ, ਮੇਰੀ ਗੱਲ ਤੁਸੀਂ ਨੋਟ ਕਰ ਲਿਆ ਜੇ, ਚਾਰ ਤਰੀਕ ਨੂੰ ਤੁਸੀਂ ਯਾਦ ਰੱਖਣਾ ਹੋਵੇਗਾ, ਤਿੰਨ ਸੌ ਬੱਤੀ ਸੀਟਾਂ ਲੈ ਕੇ ਕਾਂਗਰਸ ਇੰਡੀਆ ਗਠਬੰਧਨ ਮਤਲਬ ਸਰਕਾਰ ਬਣਾਏਗਾ। ਧੰਨਵਾਦ।